ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਪਹੁਵਿੰਡ ਵਿਖੇ ਇੱਕ ਵਿਅਕਤੀ ਸੁਖਰਾਜ ਸਿੰਘ ਵੱਲੋਂ ਪਿੰਡ ਦੇ ਹੀ ਸਾਬਕਾ ਸਰਪੰਚ ਅਮਰਜੀਤ ਸਿੰਘ ਪਹੁਵਿੰਡ ਤੇ ਗੰਭੀਰ ਇਲਜ਼ਾਮ ਲਾਉਂਦੇ ਹੋਏ ਕਿਹਾ ਗਿਆ ਕਿ ਸਾਬਕਾ ਸਰਪੰਚ ਵੱਲੋਂ ਧੋਖੇ ਨਾਲ ਇੱਕ ਕਿੱਲੇ ਜ਼ਮੀਨ ਦੀ ਰਜਿਸਟਰੀ ਆਪਣੇ ਨਾਂ ਕਰਵਾ ਲਈ ਹੈ। ਸੁਖਰਾਜ ਸਿੰਘ ਨੇ ਡੀਐਸਪੀ ਭਿੱਖੀਵਿੰਡ ਤੋਂ ਮੰਗ ਕੀਤੀ ਕਿ ਉਕਤ ਵਿਅਕਤੀਆਂ ਤੇ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਦਲਬੀਰ ਕੌਰ ਤੇ ਵਾਈਫ ਆਫ ਕੁਲਵੰਤ ਸਿੰਘ ਤੋਂ ਜ਼ਮੀਨ ਦਾ ਬਿਆਨਾ ਕੀਤਾ ਸੀ ਇਕੱਤੀ ਦਸ ਦੋ ਹਜ਼ਾਰ ਬਾਈ ਨੂੰ। ਅਠਾਰਾਂ ਲੱਖ ਉਹਨੇ ਬਾਹਰ ਜਾਣ ਵਾਸਤੇ ਅਠਾਰਾਂ ਲੱਖ ਰੁਪਏ ਮੇਰੇ ਤੋਂ ਲਿਆ ਜੀ। ਬਾਹਰ ਜਾਣ ਵਾਸਤੇ ਉਹਨੇ ਕੈਸ਼ ਲਿਆ ਜੀ, ਕੈਸ਼ ਮੈਨੂੰ ਚਾਹੀਦਾ, ਬਿਆਨਾ ਮੈਨੂੰ ਲਿਖਤਾ ਜੀ। ਉਹਦੀ ਪੈਲੀ ਤੇ ਰਜਿਸਟਰੀ ਤੇ ਮੈਨੂੰ ਕਿਹਾ ਤੇ ਉਹਦਾ ਮੇਰੀ ਪੈਲੀ ਤੇ ਲੋਨ ਆ ਕਿ ਮੈਂ ਬਾਹਰੋਂ ਆਣ ਕੇ ਤੇ ਆਪਦਾ ਲੋਨ ਤਾਰੂੰਗਾ ਤੇ ਫਿਰ ਤੁਹਾਨੂੰ ਮੈਂ ਰਜਿਸਟਰੀ ਕਰ ਦੂੰਗਾ। ਦੋ ਸਾਲ ਦਾ ਟਾਈਮ ਲੈ ਲਿਆ ਜੀ ਉਹਨੇ। ਮੈਨੂੰ ਪਤਾ ਲੱਗਾ, ਲੋਕਾਂ ਦੱਸਿਆ ਕਿ ਮੈਂ ਇਹ ਗੱਲ ਉਹਨੇ ਰਜਿਸਟਰੀ ਕਰਤੀ ਆ, ਤੇਰਾ ਉਹ ਹੋ ਗਿਆ, ਆ ਗਿਆ, ਮੈਨੂੰ ਦੱਸਦੇ ਲੋਕ। ਮੈਂ ਫਿਰ ਪਤਾ ਕੀਤਾ ਜਦੋਂ ਤੇ ਮੈਂ ਆਪਣੀ ਹਾਜ਼ਰੀ ਉੱਥੇ ਮੇਰਾ ਟਾਈਮ ਸੀ, ਮੈਂ ਆਪਣੇ ਟਾਈਮ ਤੇ ਹਾਜ਼ਰੀ ਲਵਾ ਕੇ ਤਹਿਸੀਲਦਾਰ ਸਾਹਿਬ ਦੇ ਪੇਸ਼ ਹੋ ਕੇ ਪੇਸ਼ ਹੋ ਕੇ ਉੱਥੇ ਹਾਜ਼ਰੀ ਲਵਾਈ ਆ, ਫੋਟੋ ਸੇਵਾ ਕੇਂਦਰ ਲਵਾਈ ਆ, ਫਿਰ ਮੈਂ ਜੀ ਪੱਟੀ ਤਹਿਸੀਲੇ ਕੇਸ ਕਰਤਾ ਜੀ।
ਡੇਢ ਕਿੱਲਾ ਤੇ ਇੱਕ ਮਰਲਾ ਜ਼ਮੀਨ ਆ। ਉਹਨਾਂ ਨੇ ਤੀਹ ਸੱਤ ਵੀਹ ਸੌ ਬਾਈ ਨੂੰ ਮੇਰੇ ਨਾਲ ਬਿਆਨਾ ਕੀਤਾ ਹੈ। ਇਹ ਬਿਆਨੇ ਦੀ ਕਾਪੀ ਹੈ, ਬਕਾਇਦਾ ਉਹਨਾਂ ਦੀਆਂ ਫੋਟੋ ਲੱਗੀਆਂ ਨੇ। ਅੱਗੇ ਡੇਟਾਂ ਵਧੀਆਂ ਨੇ ਇਹਦੀਆਂ, ਜਿਵੇਂ ਜਿਵੇਂ ਉਹ ਉਹਨਾਂ ਤੋਂ ਲਿਮਟ ਨਹੀਂ ਕਰੀ, ਤਿਵੇਂ ਤਿਵੇਂ ਡੇਟਾਂ ਵਧਦੀਆਂ ਗਈਆਂ। ਆਹ ਸਾਰੀ ਲਿਖਾਈ ਉਹ ਸੁਖਵਿੰਦਰ ਸਿੰਘ ਦੇ ਹੱਥ ਦੀ ਹੈ। ਪੱਟੀ ਅਦਾਲਤ ਦੇ ਲੋਅਰ ਕੋਰਟ ਦੇ ਆਰਡਰ ਨੇ ਉਹ। ਉੱਥੇ ਇਹਨਾਂ ਨੇ ਜਾ ਕੇ ਸੁਖਵਿੰਦਰ ਸਿੰਘ ਤੇ ਦਲਬੀਰ ਕੌਰ ਦੇ ਖਿਲਾਫ ਕੇਸ ਲਾਇਆ ਕਿ ਜਿਹੜਾ ਜ਼ਮੀਨ ਹੈ, ਮੇਰੇ ਨਾਲ ਇਹਨਾਂ ਬਿਆਨਾ ਗਲਤ ਕੀਤਾ, ਇਹਨਾਂ ਰਜਿਸਟਰੀ ਉਸ ਨੂੰ ਕਿਸੇ ਨੂੰ ਕਰਤੀ ਹੈ।